ਅੱਜ ਜਿਸ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ, ਉਹ ਹੈ ਓਰਲ ਸੈਕਸ। ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਪਹਿਲਾਂ ਤੁਹਾਡਾ ਸਭ ਦਾ ਸ਼ੁਕਰਾਨਾ। ਤੁਹਾਡੇ ਮੈਸੇਜੇਸ ਮਿਲਦੇ ਨੇ, ਈਮੇਲਸ ਵੀ ਮਿਲਦੀਆਂ ਨੇ, ਲਾਈਵ ਵਿੱਚ ਆ ਕੇ ਵੀ ਦੱਸਦੇ ਹੋ, ਕਮੈਂਟਸ ਦੇ ਵਿੱਚ ਵੀ ਦੱਸਦੇ ਹੋ ਕਿ you know ਤੁਸੀਂ ਇਹ ਚੀਜ਼ ਪਸੰਦ ਕਰਦੇ ਹੋ ਕਿ ਜਿਨ੍ਹਾਂ ਵਿਸ਼ਿਆਂ ਦੇ ਬਾਰੇ ਵਿੱਚ ਕਦੇ ਗੱਲ ਨਹੀਂ ਕੀਤੀ ਗਈ, ਭਾਵੇਂ ਉਹ ਕੋਈ ਬਿਮਾਰੀਆਂ ਹੋਣ ਤੇ ਭਾਵੇਂ ਉਹ ਜ਼ਿੰਦਗੀ ਦੇ ਵਿੱਚ ਜਿਹੜਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ ਜ਼ਿੰਦਗੀ ਦਾ, ਉਹਦੇ ਬਾਰੇ ਵਿੱਚ ਗੱਲ ਕਰਨ ਦੇ ਬਾਰੇ ਵਿੱਚ। ਸਰੀਰਕ ਸੁੱਖ ਜ਼ਿੰਦਗੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਤੇ ਜਿਹੜੇ ਲੋਕ ਇਸ ਗੱਲ ਨੂੰ ਕਹਿੰਦੇ ਨੇ ਕਿ ਇਹਨੂੰ ਬੰਦ ਕਰੋ, ਗੱਲ ਨੂੰ ਬੰਦ ਕਰੋ, ਉਹ ਕੁਝ ਇੱਕ ਕਾਰਨ ਹੁੰਦੇ ਨੇ। ਇੱਕ ਤੇ ਇਹ ਹੈ ਕਿ ਉਹ ਆਪ ਉਹਦੇ ਵਿੱਚ ਬਹੁਤ ਬੁਰੇ ਨੇ ਤੇ ਉਹਨਾਂ ਨੂੰ ਇਹ ਕਿ ਅਗਰ ਕਿਸੇ ਹੋਰ ਨੂੰ ਪਤਾ ਲੱਗਾ ਕਿ ਉਹ ਬੁਰੇ ਨੇ, ਭਾਵ ਉਹਨਾਂ ਦੇ ਜੀਵਨ ਸਾਥੀ ਨੂੰ ਅਗਰ ਇਹਨਾਂ ਰੀਲਾਂ ਦੇ ਰਾਹੀਂ ਪਤਾ ਲੱਗਾ ਕਿ ਜੀਵਨ ਦਾ ਇਹ ਸੁੱਖ ਕਿੰਨਾ ਜ਼ਰੂਰੀ ਹੈ ਜਾਂ ਕਿੰਨਾ ਵਧੀਆ ਹੋ ਸਕਦਾ ਹੈ, ਤਾਂ ਫਿਰ ਉਹਨਾਂ ਦੇ ਵਾਸਤੇ ਬੁਰਾ ਹੋਏਗਾ ਤੇ ਫਿਰ ਆ ਕੇ ਕੀ ਕਰਦੇ ਨੇ? ਬੁਰਾ ਬੋਲਦੇ ਨੇ। ਦੂਸਰੀ ਚੀਜ਼, ਕੱਲ੍ਹ ਜਿਹੜੀ ਆਪਾਂ ਰੀਲ ਪੋਸਟ ਕੀਤੀ ਸੀ ਸਾਈਜ਼ ਵਾਲੀ, ਉਹਦੇ ਵਿੱਚ ਕੁਝ ਇੱਕ ਕਾਕਿਆਂ ਨੇ ਜਿਨ੍ਹਾਂ ਨੇ ਆ ਕੇ ਕੁਝ ਅਜਿਹੇ ਕਮੈਂਟ ਕੀਤੇ। ਵੈਸੇ ਮੈਂ ਇੱਕ ਗੱਲ ਤੁਹਾਨੂੰ ਦੱਸ ਦੂੰ, ਮੈਂ ਨਾਮ ਕਿਸੇ ਦਾ ਲਵਾਂਗੀ ਨਹੀਂ, ਨਾਮ ਤੁਹਾਡੇ ਝੂਠੇ ਵੀ ਹੋ ਸਕਦੇ ਨੇ, ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋ, ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਸੰਦੀ ਵਾਲੇ ਆ। ਓਕੇ, ਤੇ ਬਾਕੀ ਟੀਟੂਆਂ ਦੇ ਕਮੈਂਟ ਤੋਂ ਟੀਟੂ ਵੀ ਪਤਾ ਲੱਗ ਜਾਂਦਾ। ਸੋ ਹੁਣ ਇਹ ਸੋਚ ਲਓ, ਜੋ ਤੁਹਾਡੇ ਅੰਦਰ ਹੈਗਾ ਨਾ, ਉਹ ਬਾਹਰ ਝਾਕਦਾ ਹੁੰਦਾ। ਓਕੇ, ਤੁਸੀਂ ਭਾਵੇਂ ਜਿੰਨਾ ਮਰਜ਼ੀ ਲਿਖ ਲਓ ਕਿ ਤੁਸੀਂ ਅੱਧਾ ਘੰਟਾ ਕਰਦੇ ਹੋ, ਪੰਤਾਲੀ ਮਿੰਟ ਕਰਦੇ ਹੋ, ਦੋ ਘੰਟੇ ਕਰਦੇ ਹੋ। ਹੂੰ ਵੀਰੋ, ਕਾਕਿਓ, ਜੇ ਇੰਨੇ ਜੋਗੇ ਹੋਵੋ ਨਾ, ਟਿਕ ਟਾਕ ਤੇ ਆ ਕੇ ਇਦਾਂ ਕਮੈਂਟ ਨਾ ਕਰੋ, ਸਮਝੇ ਹੋ? ਫੇਰ ਤੁਸੀਂ ਸਾਰਾ ਕੁਝ ਆਪਣੇ ਅੰਦਰ ਸਮੋ ਕੇ ਬੈਠੇ ਹੋ ਕਿ ਉਫ, I don't need to say anything. ਕਿਉਂ? ਮੈਂ ਤਾਂ ਸਿਰਫ ਦੱਸਦੀ ਪਈ ਹਾਂ ਕਿ ਆਪਾਂ ਕੀ ਜ਼ਿੰਦਗੀ ਕਿਵੇਂ ਬਿਹਤਰ ਹੋ ਸਕਦੀ ਹੈ। ਓਕੇ, ਮਿਰਚਾਂ ਕਿਹਨੂੰ ਲੱਗਦੀਆਂ ਹੁੰਦੀਆਂ? ਜਿਹਨੂੰ ਇਹ ਲੱਗਦਾ ਉਹਦੇ ਬਾਰੇ ਗੱਲ ਕਹੀ ਗਈ ਹੈ, ਹੈ ਨਾ? ਸੋ ਆਪਣਾ ਪੜਿਆ ਵਿਚਾਰੋ। ਬਾਕੀ ਗੱਲ ਹੈ ਓਰਲ ਸੈਕਸ ਦੀ, ਜਿਹਦੇ ਬਾਰੇ ਵਿੱਚ ਤੁਹਾਡੇ ਚੋਂ ਕਾਫੀ ਜਣਿਆਂ ਨੇ ਕਾਫੀ ਸਵਰ ਸਾਰੇ ਸਵਾਲ ਪੁੱਛੇ ਹੋਏ ਨੇ। ਇਸੇ ਵਾਸਤੇ ਅੱਜ ਦਾ ਲਾਈਵ, ਅੱਜ ਸ਼ੁੱਕਰਵਾਰ ਅਕਤੂਬਰ ਪੱਚੀ, ਜਿਹੜਾ ਅੱਜ ਦਾ ਲਾਈਵ ਹੈਗਾ ਉਹ ਓਰਲ ਸੈਕਸ ਦੇ ਬਾਰੇ ਚ। ਉਹਦੇ ਵਿੱਚ ਅਸੀਂ ਸਵਾਲ ਜਵਾਬ ਵੀ ਲਵਾਂਗੇ, ਉਹਦੇ ਨਾਲ ਨਾਲ ਬਾਕੀ ਭੈਣਾਂ ਦੀਆਂ ਜਿਹੜੀ ਗੱਲਾਂ ਬਾਤਾਂ, ਵੀਰਾਂ ਦੀਆਂ ਗੱਲਾਂ ਬਾਤਾਂ, ਉਹ ਵੀ ਕਰਾਂਗੇ, ਪਰ ਸਾਡਾ ਮੇਨ ਟਾਪਿਕ ਓਰਲ ਸੈਕਸ ਹੋਊਗਾ, ਉਹਦੇ ਬਾਰੇ ਵਿੱਚ ਜਾਣਕਾਰੀ ਦੇਣਾ। ਤੇ ਤੁਹਾਡੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਸਵਾਲ ਪੁੱਛੇ ਹੋਏ ਨੇ, ਤੁਸੀਂ ਉੱਥੇ ਆ ਕੇ ਬਿਲਕੁਲ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ। ਤੇ ਜੇ ਕੋਈ ਹੋਰ ਸਵਾਲ ਹੋਣਗੇ, ਮੇਕ ਸ਼ੋਰ ਕਰਨਾ ਆ, ਇਹ ਧਿਆਨ ਰੱਖਣਾ ਕਿ ਤੁਹਾਡੀ ਭਾਸ਼ਾ ਬਿਲਕੁਲ ਠੀਕ ਹੋਵੇ, because ਮੈਂ ਇਸੇ ਵਾਸਤੇ ਯੋਨੀ, ਲਿੰਗ, ਹੈ ਨਾ, ਇਹ ਸਹੀ ਲਫ਼ਜ਼ ਵਰਤੀ ਹਾਂ, ਹੱਥ ਰਸੀ। ਅਗਰ ਤੁਸੀਂ ਹੁਣ ਘਟੀਆ ਲਫ਼ਜ਼ ਵਰਤੋ ਜਿਹੜੇ ਤੁਸੀਂ ਇੱਕ ਦੂਜੇ ਨਾਲ ਗੱਲਾਂ ਕਰਦਿਆਂ ਵਰਤਦੇ ਹੋ, ਉਹ ਇੱਕ ਦੂਜੇ ਨਾਲ ਵਰਤਣੇ ਵਰਤੋ। ਜਦੋਂ ਮੇਰੇ ਨਾਲ ਆ ਕੇ ਗੱਲ ਕਰਨੀ ਹੈ, ਕਮੈਂਟ ਕਰਨਾ ਜਾਂ ਸਵਾਲ ਪੁੱਛਣਾ, ਤੁਹਾਡੀ ਬੋਲੀ ਸਹੀ ਹੋਣੀ ਚਾਹੀਦੀ ਹੈ। ਅਗਰ ਤੁਹਾਡੀ ਬੋਲੀ ਸਹੀ ਨਹੀਂ ਹੈਗੀ, ਮੈਂ ਤੁਹਾਨੂੰ ਉੱਥੇ ਤੁਹਾਡੀ ਕਨਵਰਸੇਸ਼ਨ ਬੰਦ ਕਰ ਦਾਂਗੀ ਔਰ ਤੁਸੀਂ ਡਿਸਕਨੈਕਟ ਹੋ ਜਾਓਗੇ। ਠੀਕ ਜੀ? ਸੋ ਸਵਾਲ ਪੁੱਛਣਾ, ਮੇਕ ਸ਼ੋਰ ਧਿਆਨ ਰੱਖਣਾ ਕਿ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਸ਼ਬਦ ਸਹੀ ਪ੍ਰਯੋਗ ਕਰਨੇ ਨੇ। ਠੀਕ ਜੀ? ਓਕੇ, ਤੇ ਗੱਲ ਕਰਦੇ ਹਾਂ ਓਰਲ ਸੈਕਸ ਦੇ ਬਾਰੇ ਵਿੱਚ ਅੱਜ ਦੇ ਲਾਈਵ ਦੇ ਵਿੱਚ। ਵੈਸੇ ਓਰਲ ਸੈਕਸ ਪਾਰਟ ਟੂ ਇੱਕ ਵੀਡੀਓ ਆਪਾਂ ਹਾਲੇ ਪੋਸਟ ਕਰਨੀ ਹੈ, ਉਹ ਮੈਂ ਜਾਂ ਤੇ ਅੱਜ ਸ਼ਾਮ ਨੂੰ ਪੋਸਟ ਕਰ ਦਾਂਗੀ ਤੇ ਜਾਂ ਫਿਰ ਕੱਲ ਸਵੇਰੇ, ਸੋ ਉਹਦੀ ਵੀ ਉਡੀਕ ਕਰਨਾ। Love you all, take care.